ਹਾਂਜੀ, ਖਬਰ ਬਿਲਕੁਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਰਦਾਰ ਜਗਜੀਤ ਸਿੰਘ Dallewall ਜਿਹੜਾ ਆ, ਉਹ ਬੇਹੋਸ਼ ਹੋ ਚੁੱਕੇ ਨੇ। ਸੋ ਹਾਲਾਤ ਜਿਹੜੇ ਆ ਉਹ ਬਹੁਤ ਵਿਗੜਦੇ ਜਾ ਰਹੇ ਨੇ ਤੇ ਬਹੁਤ ਸਾਰੇ ਕਿਸਾਨ ਲੀਡਰ ਤੇ ਕਿਸਾਨ ਆਗੂ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਉਹ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ। ਕੱਲ੍ਹ SKM ਨੇ ਵੀ ਜਿਹੜੀ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਨੇ ਵੀ 21 ਤਰੀਕ ਨੂੰ ਇਹਨਾਂ ਦੋਨਾਂ ਫੋਰਮਾਂ ਦੇ ਨਾਲ ਮੀਟਿੰਗ ਰੱਖੀ ਹੈ ਤੇ ਉਹ ਪਿੱਛੇ ਰਹਿ ਕੇ ਇਹਨਾਂ ਦੀ ਮਦਦ ਕਰਨਗੇ। ਤੇ ਕੱਲ੍ਹ ਜਿਹੜਾ ਆ ਟ੍ਰੇਨਾਂ ਨੂੰ ਰੋਕਣ ਦਾ ਇਹਨਾਂ ਦੋਨਾਂ ਫੋਰਮਾਂ ਵੱਲੋਂ ਸੱਦਾ ਸੀਗਾ। 12 ਵਜੇ ਤੋਂ 3 ਵਜੇ ਤੱਕ ਜਿਹੜੀਆਂ ਉਹ ਟ੍ਰੇਨਾਂ ਉਹ ਰੋਕੀਆਂ ਕਿਸਾਨਾਂ ਨੇ ਤੇ ਇਹ ਬੰਦ ਜਿਹੜਾ ਸਫਲਤਾ ਪੂਰਵਕ ਰਿਹਾ, ਭਾਵੇਂ ਕਿ ਆਪ ਜਨਤਾ ਨੂੰ ਇਹਦੇ ਵਿੱਚ ਬਹੁਤ ਜਿਹੜੀ ਆ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਿਹੜੇ ਆਉਣ ਜਾਣ ਵਾਲੇ ਯਾਤਰੀ ਹੁੰਦੇ ਆ ਤੇ ਇਹ ਕਿਸਾਨਾਂ ਦੀ ਮਜਬੂਰੀ ਆ, ਨਾ ਕਿ ਕੋਈ ਸ਼ੌਂਕ ਹੈ, ਕਿਉਂਕਿ ਜਦੋਂ ਸਰਕਾਰਾਂ ਗੱਲ ਨਹੀਂ ਸੁਣਦੀਆਂ ਤਾਂ ਫਿਰ ਪ੍ਰੋਟੈਸਟ ਕਰਨ ਦੇ ਜਿਹੜੇ ਵੱਖੋ ਵੱਖਰੇ ਤਰੀਕੇ ਆ। 10 ਮਹੀਨਿਆਂ ਤੋਂ ਕਿਸਾਨ ਸ਼ਾਂਤਮਈ ਸੜਕਾਂ 'ਤੇ ਬੈਠੇ ਹੋਏ ਆ, ਪਰ ਜਦੋਂ ਸਰਕਾਰ ਕੋਈ ਗੱਲ ਨਹੀਂ ਕਰਨੀ ਚਾਹੁੰਦੀ, ਜੋ ਮੁੱਦੇ 'ਤੇ ਗੱਲ ਨਹੀਂ ਕਰਨੀ ਚਾਹੁੰਦੀ, MSP 'ਤੇ ਗੱਲ ਨਹੀਂ ਕਰਨੀ ਚਾਹੁੰਦੀ, ਤਾਂ ਫਿਰ ਅੱਕ ਕੇ ਕਿਸਾਨਾਂ ਨੂੰ ਜਿਹੜਾ ਆ ਉਹ ਫੈਸਲੇ ਜਿਹੜੇ ਆ ਉਹ ਥੋੜ੍ਹੇ ਸਖਤ ਵੀ ਲੈਣੇ ਪਏ। ਤੇ ਕੱਲ੍ਹ ਜਿਹੜੀਆਂ ਟ੍ਰੇਨਾਂ ਆ 3 ਘੰਟੇ ਲਈ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀਆਂ ਉਹ ਰੋਕੀਆਂ ਗਈਆਂ। ਸੋ ਉਧਰ ਖਨੌਰੀ ਬਾਰਡਰ ਤੋਂ ਹੁਣੇ-ਹੁਣੇ ਖਬਰ ਆ ਰਹੀ ਹੈ ਕਿ ਸਰਦਾਰ ਜਗਜੀਤ ਸਿੰਘ Dallewall ਜਿਹੜੇ ਆ ਉਹ ਬੇਹੋਸ਼ ਹੋ ਚੁੱਕੇ ਨੇ ਤੇ ਉਹ ਬਿਲਕੁਲ ਬੇਹੋਸ਼ ਹੋ ਚੁੱਕੇ ਨੇ ਤੇ ਉਹਨਾਂ ਦੀ ਹਾਲਤ ਜਿਹੜੀ ਆ ਉਹ ਗੰਭੀਰ ਬਣੀ ਹੋਈ ਹੈ। ਤੇ ਇਸੇ ਦੇ ਵਿੱਚ ਹੀ ਜਿਹੜਾ ਆ ਉਹ ਰਾਜੇਵਾਲ ਨੇ ਇੱਕ ਚਿੱਠੀ ਜਿਹੜੀ ਆ ਉਹ ਲਿਖੀ ਹੈਗੀ ਆ ਆਪਣੇ CJI ਜਿਹੜੀ ਹੈ, ਉਹਨਾਂ ਨੂੰ। ਇਹ ਜਿਹੜੇ ਆ ਜੱਜ ਸਾਹਿਬਾਨ ਹੁੰਦੇ ਨੇ, ਚੀਫ ਜਸਟਿਸ ਜਿਹੜੇ ਹੁੰਦੇ ਨੇ, ਉਹਨਾਂ ਨੂੰ ਚਿੱਠੀ ਲਿਖੀ ਹੈ ਤੇ ਉਹਦੇ ਵਿੱਚ ਜਿਹੜੀਆਂ ਉਹ ਬਹੁਤ ਗੱਲਾਂ ਉਹਨਾਂ ਨੇ ਜਿਹੜੀਆਂ ਉਹ ਲਿਖੀਆਂ ਆ। ਤਾਂ ਸੋ ਕਿਸਾਨੀ ਦਾ ਮਸਲਾ ਜਿਹੜਾ ਆ ਉਹ ਕਾਫੀ ਭਖਿਆ ਹੋਇਆ ਹੈ ਤੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਆ ਉਹ ਉੱਥੇ ਪਹੁੰਚ ਰਹੀਆਂ ਨੇ, ਜਿੱਥੇ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਵੀ ਉੱਥੇ ਪਹੁੰਚੇ ਸਨ ਤੇ Lakha sidhana ਹੋਣੀਂ ਤਕਰੀਬਨ ਉੱਥੇ ਡਟੇ ਹੋਏ ਨੇ ਤੇ ਹੋਰ ਬਹੁਤ ਸਾਰੇ ਕਲਾਕਾਰ ਜਿਹੜੇ ਆ ਉਹ ਵੀ ਉੱਥੇ ਡਟੇ ਹੋਏ ਨੇ। ਤੇ ਖਬਰ ਵਾਰ-ਵਾਰ ਜਿਹੜੀ ਹੈ ਉਹ ਖਨੌਰੀ ਤੋਂ ਆ ਰਹੀ ਹੈ ਤੇ ਡਾਕਟਰਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ Dallewall ਸਾਹਿਬ ਜਿਹੜੇ ਉਹ ਬੇਹੋਸ਼ ਹੋ ਚੁੱਕੇ ਨੇ। ਤੇ ਸੋ ਸਰਕਾਰ ਨੂੰ ਚਾਹੀਦਾ ਆ ਕਿ ਉਹ ਕਿਸਾਨਾਂ ਦੀ ਗੱਲ ਜਿਹੜੀ ਹੈ ਉਹ ਸੁਣੇ ਜ਼ਰੂਰ, ਗੱਲ ਜਿਹੜੀ ਆ ਉਹ ਕਿਸਾਨਾਂ ਦੀ ਸੁਣਨੀ ਚਾਹੀਦੀ ਹੈ। ਜਿੱਥੇ ਕਿਤੇ ਲੱਗਦਾ ਸਰਕਾਰ ਨੂੰ ਵੀ ਇਹ ਜਿਹੜਾ ਨਹੀਂ ਹੋ ਸਕਦਾ ਤੇ ਉਸ ਨੂੰ ਜਿਹੜਾ ਆ ਉਹ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਉਣਾ ਚਾਹੀਦਾ ਆ। ਕਿਸਾਨ ਬਹੁਤ ਸੁਲਝੇ ਹੋਏ ਨੇ, ਨਾ ਕਿ ਕੋਈ ਆਮ ਉਹ ਅਨਪੜ੍ਹ ਲੋਕ ਨਹੀਂ ਹੈਗੇ, ਬੜੇ ਪੜ੍ਹੇ ਲਿਖੇ ਅਤੇ ਸੁਲਝੇ ਹੋਏ ਕਿਸਾਨ ਆਗੂ ਨੇ। ਉਹਨਾਂ ਨੇ ਸਾਰਾ ਕੁਝ ਪਹਿਲਾਂ ਕੱਢ ਕੇ ਫੇਰ ਹੀ ਤੁਹਾਨੂੰ ਉਹ ਕਾਨੂੰਨ ਦੱਸਿਆ ਵੀ ਇਹ ਕਾਨੂੰਨ ਨੂੰ ਇੱਦਾਂ ਆਪਾਂ ਲਾਗੂ ਕਰਾ ਸਕਦੇ ਹਾਂ। ਅਤੇ ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਆਓ, ਨਾਲ ਹੀ ਇਹਨਾਂ ਨੂੰ ਕਿਸਾਨ ਲੀਡਰਾਂ ਨੂੰ ਲੈ ਕੇ ਆਓ। ਜਿੱਥੋਂ ਜਿੱਥੋਂ ਤੁਹਾਨੂੰ ਸਮੱਸਿਆ ਲੱਗਦੀ ਹੈ ਅਤੇ ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਸਵਾਲ ਪੁੱਛੋ, ਤੁਹਾਨੂੰ ਪੁੱਛ ਲੈਣਗੇ ਅਤੇ ਤੁਹਾਡਾ ਮਸਲਾ ਜਿਹੜਾ ਆ ਉਹ ਕਿਸਾਨਾਂ ਦਾ ਵੀ ਹੱਲ ਹੋ ਜਾਏਗਾ ਅਤੇ ਸਰਕਾਰ ਜਿਹੜੀ ਹੈ ਉਹ ਵੀ ਇਸ ਜਿਹੜਾ ਅਨਿਆਂ ਕਰ ਰਹੀ ਹੈ ਉਹਦੇ ਤੋਂ, ਜਿਹੜਾ ਉਹਦੇ 'ਤੇ ਧੱਬਾ ਲੱਗ ਰਿਹਾ ਹੈ, ਉਹਦੇ ਤੋਂ ਉਹ ਬਚ ਜਾਏਗੀ। ਸੋ ਸਰਦਾਰ ਜਗਜੀਤ ਸਿੰਘ Dallewall ਜਿਹੜੇ ਆ ਉਹ ਬੇਹੋਸ਼ ਹੋ ਚੁੱਕੇ ਨੇ, ਡਾਕਟਰ ਉਹਨਾਂ ਦਾ ਚੈੱਕਅਪ ਕਰ ਰਹੇ ਨੇ। ਅਤੇ ਰਾਤ ਇਹ ਵੀ ਖਬਰ ਆ ਰਹੀ ਸੀ, Lakha sidhana ਵੀ ਲਾਈਵ ਹੋਇਆ ਸੀ ਰਾਤ, ਕਿ ਸਰਦਾਰ ਜਗਜੀਤ ਸਿੰਘ Dallewall ਨੂੰ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਚੱਕ ਸਕਦਾ ਹੈ, ਅਤੇ ਕਿਉਂਕਿ ਉਹ 24-25 ਦਿਨ ਤੋਂ ਭੁੱਖ ਹੜਤਾਲ 'ਤੇ ਬੈਠੇ ਹੋਏ ਹਨ। ਉੱਥੇ ਉਹ ਨਾਮੁਰਾਦ ਬਿਮਾਰੀਆਂ ਕੈਂਸਰ ਵਰਗੀਆਂ ਉਹਨਾਂ ਨਾਲ ਵੀ ਲੜ ਰਹੇ ਸਨ ਅਤੇ ਉਹਨਾਂ ਨੇ ਉਸ ਦਿਨ ਤੋਂ ਕੋਈ ਵੀ ਦਵਾਈ ਜਿਹੜੀ ਹੈ ਸ਼ੂਗਰ, BP ਜਾਂ ਕੈਂਸਰ ਦੀ ਉਹ ਨਹੀਂ ਲਈ। ਇਸ ਕਰਕੇ ਸਰਕਾਰ ਨੂੰ ਬਣਦਾ, ਕੱਲ੍ਹ ਸੁਪਰੀਮ ਕੋਰਟ ਨੇ ਵੀ ਕਿਹਾ ਸੀਗਾ ਕਿ Dallewall ਸਾਹਿਬ ਦੀ ਜਾਨ ਜਿਹੜੀ ਹੈ ਬਹੁਤ ਕੀਮਤੀ ਹੈਗੀ ਹੈ ਅਤੇ ਅਸੀਂ ਇਹਨਾਂ ਦੇ ਕੇਸ ਦੀ ਜਿਹੜੀ ਸੁਣਵਾਈ ਕਰਨ ਨੂੰ ਤਿਆਰ ਹੈਗੀ ਆ। ਸੁਪਰੀਮ ਕੋਰਟ ਜਿਹੜੀ ਸਰਵਉੱਚ ਅਦਾਲਤ ਆ, ਅਤੇ ਉਹਨਾਂ ਨੇ ਵੀ ਕੱਲ੍ਹ ਕਿਹਾ ਸੀ ਕਿ ਅਸੀਂ ਕਿਸਾਨਾਂ ਦੀ ਮੁਸ਼ਕਲ ਜਿਹੜੀ ਉਹ ਸੁਣਨ ਲਈ ਤਿਆਰ ਹਾਂ। ਪਰ ਕੁਝ ਕਿਸਾਨ ਆਗੂਆਂ ਨੇ ਕਿਹਾ ਕਿ ਉੱਥੇ ਮਸਲੇ ਜਿਹੜੇ ਆ ਉਹ ਬਹੁਤ ਲਟਕ ਜਾਂਦੇ ਨੇ ਅਤੇ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਜਿਹੜਾ ਆ ਉਹ ਸਰਕਾਰ ਨੂੰ ਹੁਕਮ ਕਰੋ ਕਿ ਉਹ ਕਿਸਾਨਾਂ ਦੀ ਗੱਲ ਸੁਣਨ ਅਤੇ ਉਹਨੂੰ ਜੋ ਉਹਨਾਂ ਦੀਆਂ ਹੱਕੀ ਮੰਗਾਂ ਨੇ ਉਹਨੂੰ ਮੰਨਣ। ਸੋ ਦੇਖਦੇ ਹਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਉਹ ਕੀ ਹੁੰਦਾ ਆ। ਅਤੇ ਉੱਧਰ ਟੇਢੇ ਤਰੀਕੇ ਦੇ ਨਾਲ ਇੱਕ ਗੱਲ ਹੋਰ ਆਪਾਂ ਕੁਝ ਦਿਨ ਪਹਿਲਾਂ ਵੀ ਕੀਤੀ ਸੀ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹ ਭਾਵੇਂ ਉਦੋਂ ਮੋਦੀ ਸਰਕਾਰ ਨੇ ਉਹਨੂੰ ਇੱਕ ਕਿਸਮ ਦਾ ਫਿੱਕੇ ਪੈਨ ਦੇ ਨਾਲ ਉਹਦੇ ਉੱਤੇ ਕਾਂਟਾ ਜਿਹੜਾ ਮਾਰ ਦਿੱਤਾ ਸੀ, ਪਰ ਉਹ ਕਾਨੂੰਨ ਜਿਹੜੇ ਉਹ ਰੱਦ ਨਹੀਂ ਕੀਤੇ ਗਏ। ਉਹ ਕਾਨੂੰਨਾਂ ਨੂੰ ਟੇਢੇ ਤਰੀਕੇ ਦੇ ਨਾਲ ਵੱਖੋ ਵੱਖਰੀਆਂ ਸਟੇਟਾਂ ਨੂੰ ਦੁਬਾਰਾ ਭੇਜ ਕੇ ਉਹਨਾਂ ਨੂੰ ਲਾਗੂ ਕਰਾਉਣ ਦੀ ਉਹਨਾਂ 'ਤੇ ਜ਼ਿੰਮੇਵਾਰੀ ਪਾ ਦਿੱਤੀ ਹੈ। ਅਤੇ ਹੁਣ ਗੱਲ ਬਿਲਕੁਲ ਕੱਲ੍ਹ ਦੀ ਸਾਹਮਣੇ ਆ ਗਈ ਹੈ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹਨੂੰ ਥੋੜ੍ਹਾ ਜਿਹਾ ਬਦਲਵਾਂ ਰੰਗ ਦੇ ਕੇ ਟੇਢੇ ਤਰੀਕੇ ਦੇ ਨਾਲ ਉਹ ਫਿਰ ਕਿਸਾਨਾਂ ਦੇ ਗਲ ਜਿਹੜਾ ਉਹ ਮੜ੍ਹਿਆ ਜਾਏਗਾ। ਕਾਰਪੋਰੇਟ ਨੂੰ ਹਰ ਹਾਲਤ ਜਿਹੜਾ ਆ ਉਹ ਖੇਤੀ ਸੈਕਟਰ ਦੇ ਉੱਤੇ ਕਾਬਜ਼ ਕਰਨਾ ਚਾਹੁੰਦੀ ਹੈ ਸਰਕਾਰ, ਪਰ ਕਿਸਾਨ ਜਿਹੜੇ ਆ ਉਹ ਜਾਗਦੇ ਨੇ, ਉਹ ਸੁੱਤੇ ਨਹੀਂ ਹਨ। ਸੋ ਸਾਰੇ ਕਿਸਾਨਾਂ ਨੂੰ, ਸਾਰੇ ਮਜ਼ਦੂਰਾਂ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਖਨੌਰੀ ਅਤੇ ਸ਼ੰਭੂ ਬਾਰਡਰ 'ਤੇ ਪਹੁੰਚਿਆ ਜਾਵੇ। ਅਤੇ ਕੱਲ੍ਹ ਦੇ ਹਰਿਆਣਾ ਦੇ ਵਿੱਚ ਜਿਹੜੀਆਂ ਖਾਪ ਪੰਚਾਇਤਾਂ ਨੇ ਉਹਨਾਂ ਨੇ ਵੀ ਕੱਲ੍ਹ ਮੀਟਿੰਗ ਕਰਕੇ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਆ, ਉਹ ਵੀ ਡਟਣਗੇ। ਅਤੇ ਹਰਿਆਣੇ ਦਾ ਇੱਕ ਹਿੱਸਾ ਜਿਹੜਾ ਆ, ਉਹ ਵੀ ਦਿੱਲੀ ਵੱਲ ਨੂੰ ਜਿਹੜਾ ਉਹ ਕੂਚ ਕਰਨ ਦੀ ਤਿਆਰੀ ਕਰ ਰਿਹਾ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕੀ ਮਾਹੌਲ ਬਣਦਾ ਆ। ਸੋ ਆਸ ਕਰਦੇ ਹਾਂ ਕਿ ਕਿਸਾਨਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਆ, ਉਹ ਮੰਨੀਆਂ ਜਾਣ। ਸੋ ਬਣੇ ਰਹੋ Pendu ਪੰਜਾਬੀ ਟਾਕ ਦੇ ਨਾਲ। ਆਪ ਦਾ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਖਬਰ ਬਿਲਕੁਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਰਦਾਰ ਜਗਜੀਤ ਸਿੰਘ Dallewall ਜਿਹੜਾ ਆ, ਉਹ ਬੇਹੋਸ਼ ਹੋ ਚੁੱਕੇ ਨੇ। ਸੋ ਹਾਲਾਤ ਜਿਹੜੇ ਆ, ਉਹ ਬਹੁਤ ਵਿਗੜਦੇ ਜਾ ਰਹੇ ਨੇ ਤੇ ਬਹੁਤ ਸਾਰੇ ਕਿਸਾਨ ਲੀਡਰ ਤੇ ਕਿਸਾਨ ਆਗੂ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਉਹ ਖਨੌਰੀ ਬਾਰਡਰ 'ਤੇ ਪਹੁੰਚ ਰਹੇ ਆ। ਕੱਲ੍ਹ SKM ਨੇ ਵੀ ਜਿਹੜੀ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਨੇ ਵੀ 21 ਤਰੀਕ ਨੂੰ ਇਹਨਾਂ ਦੋਨਾਂ ਫੋਰਮਾਂ ਦੇ ਨਾਲ ਮੀਟਿੰਗ ਰੱਖੀ ਹੈ ਤੇ ਉਹ ਪਿੱਛੇ ਰਹਿ ਕੇ ਇਹਨਾਂ ਦੀ ਮਦਦ ਕਰਨਗੇ। ਤੇ ਕੱਲ੍ਹ ਜਿਹੜਾ ਆ ਟ੍ਰੇਨਾਂ ਨੂੰ ਰੋਕਣ ਦਾ ਇਹਨਾਂ ਦੋਨਾਂ ਫੋਰਮਾਂ ਵੱਲੋਂ ਸੱਦਾ ਸੀਗਾ। 12 ਵਜੇ ਤੋਂ 3 ਵਜੇ ਤੱਕ ਜਿਹੜੀਆਂ ਉਹ ਟ੍ਰੇਨਾਂ ਉਹ ਰੋਕੀਆਂ ਕਿਸਾਨਾਂ ਨੇ ਤੇ ਇਹ ਬੰਦ ਜਿਹੜਾ ਸਫਲਤਾ ਪੂਰਵਕ ਰਿਹਾ, ਭਾਵੇਂ ਕਿ ਆਪ ਜਨਤਾ ਨੂੰ ਇਹਦੇ ਵਿੱਚ ਬਹੁਤ ਜਿਹੜੀ ਆ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਿਹੜੇ ਆਉਣ ਜਾਣ ਵਾਲੇ ਯਾਤਰੀ ਹੁੰਦੇ ਆ ਤੇ ਇਹ ਕਿਸਾਨਾਂ ਦੀ ਮਜਬੂਰੀ ਆ, ਨਾ ਕਿ ਕੋਈ ਸ਼ੌਂਕ ਹੈ, ਕਿਉਂਕਿ ਜਦੋਂ ਸਰਕਾਰਾਂ ਗੱਲ ਨਹੀਂ ਸੁਣਦੀਆਂ ਤਾਂ ਫਿਰ ਪ੍ਰੋਟੈਸਟ ਕਰਨ ਦੇ ਜਿਹੜੇ ਵੱਖੋ ਵੱਖਰੇ ਤਰੀਕੇ ਆ। 10 ਮਹੀਨਿਆਂ ਤੋਂ।